ਪਰ ਗੜਗੱਜ ਸਾਹਿਬ ਵੀ ਉਹਦੇ ਗੁਣ ਗਾਉਂਦੇ ਨੇ, ਬਾਦਲ ਦੇ ਵੀ ਗੁਣ ਗਾਉਂਦੇ ਨੇ ਉਹ ਸਾਰੇ, ਔਰ ਇੰਨੇ ਗੁਣ ਗਾਉਂਦੇ ਨੇ ਕਿ ਜਿੱਦਾਂ-
ਕਿਸੇ ਸਟੇਜ ਨਹੀਂ ਸ਼ੇਅਰ ਕੀਤੇ। ਮੈਂ ਇਹੋ ਗੱਲ ਕਹਿਣਾ। ਔਰ ਜਥੇ ਜਥੇਦਾਰਾਂ ਦੇ ਹਾਲਾਤ ਇਹ ਨੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿਆਂ।
ਹੂੰ
ਮੈਂ ਇੱਕ ਸਿੰਘ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ, ਭਾਜੀ, ਮੈਂ ਤੁਹਾਡੇ ਨਾਲ ਬਹੁਤ ਨਾਰਾਜ਼ ਹਾਂ।
ਹਾਂ
ਮੈਂ ਕਿਹਾ, ਕਿਉਂ?
ਹੂੰ
ਕਹਿੰਦਾ ਕਿ ਜਦੋਂ ਮੈਂ ਅਸਤੀਫਾ ਨਹੀਂ ਸੀ ਦਿੱਤਾ, ਕਹਿੰਦਾ ਮੈਂ ਵੇਖੋ ਮੇਰੀ ਦਾੜੀ ਕਿੰਨੀ ਲੰਮੀ ਹੈ, ਕਿੰਨਾ ਮੈਂ ਸੋਹਣੀ ਦਸਤਾਰ ਸਜਾਉਣਾ, ਕਿੰਨਾ ਮੇਰਾ ਵਧੀਆ ਜੁੱਸਾ ਹੈ, ਕਿੰਨਾ ਵਧੀਆ ਮੈਂ ਬੋਲ ਲੈਣਾ, ਮੈਂ ਕਿਸੇ ਟੀਵੀ ਚੈਨਲ ਤੇ ਗੱਲ ਕਰਦਾ, ਮੇਰੇ ਵਿਊਜ਼ ਬਹੁਤ ਨੇ, ਤਾਂ ਤੁਸੀਂ ਮੈਨੂੰ ਵੀ ਕਿਸੇ ਤਖਤ ਸਾਹਿਬ ਦਾ ਜਥੇਦਾਰ ਲਾ ਦਿੰਦੇ।
ਹਾਂਜੀ ਹੂੰ। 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 ਹੂੰ ਹੂੰ
ਮੈਂ ਕਿਹਾ ਕਿ ਮੈਂ ਲਾਉਣਾ? ਕਹਿੰਦਾ ਜੀ ਹੋਰ ਕਿੰਨੇ ਲਾਉਣਾ, ਜੇ ਉਹ ਅੱਗੇ ਲਾਏ ਨਹੀਂਗੇ ਆ ਜਿਹੜੇ ਜਥੇਦਾਰ ਲਾਏ ਆ? ਕਹਿੰਦਾ ਕਿ ਬਾਬਾ ਟੇਕ ਸਿੰਘ ਧਨੌਲਾ ਲਾਤਾ, ਕੁਲਦੀਪ ਜ- ਜਥੇਦਾਰ ਕੁਲਦੀਪ ਸਿੰਘ ਗੜਗੱਜ ਲਾਤਾ, ਤੇ ਕਹਿੰਦਾ ਕਿ ਮੇਰੇ 'ਚ ਕੀ ਕਮੀ ਹੈ, ਮੈਨੂੰ ਵੀ ਲਾ ਦਿੰਦੇ। ਲੋਕ ਇਸ ਤਰ੍ਹਾਂ ਦੀ ਫੀਲਿੰਗ ਲੈਣ ਲੱਗ ਪਏ ਆ। ਮਤਲਬ ਇਸ ਹਾਲਾਤ ਦੇ ਵਿੱਚ ਜਥੇਦਾਰੀ ਇੰਨੀ ਸਸਤੀ ਕਰ ਦਿੱਤੀ ਕਿ ਹਰ ਬੰਦਾ ਸੋਚਣ ਲੱਗ ਪਿਆ ਹੈ।
ਮਤਲਬ, ਅ, ਹਾਂ। ਮਤਲਬ ਇੱਕ ਇੱਕ ਬੰਦਾ ਕਿਸੇ ਦੇ ਤਰਲੇ ਕਰ ਰਿਹਾ ਕਿ ਮੈਨੂੰ ਜਥੇਦਾਰ ਲਗਾਓ, ਇਹ ਤਾਂ ਫਿਰ ਬਿਲਕੁਲ, ਕਿਉਂਕਿ ਹੁਣ ਵੀ ਜਿਹੜੇ ਜਥੇਦਾਰ ਲਾਏ ਨੇ ਉਹ ਵੀ ਕੰਟਰੋਵਰਸ਼ੀਅਲ ਹੀ ਰਹੇ, ਭਾਵੇਂ ਉਹਨਾਂ ਨੇ ਸਹੁੰ ਚੁੱਕੀ ਤਾਂ ਵੀ ਕੰਟਰੋਵਰਸੀ ਰਹੀ।
ਤੁਸੀਂ- ਤੁਸੀਂ ਇਹ ਦੇਖੋ, ਔਰ ਤੁਸੀਂ ਦੇਖੋ ਕਿ ਚੰਗੇ ਚੰਗੇ ਕਥਾਵਾਚਕ ਜਿਹੜੇ ਦੇਸ਼ ਦੁਨੀਆ 'ਚ ਪ੍ਰਚਾਰ ਕਰਦੇ ਆ, ਉਹਨਾਂ ਨੇ ਆਪਣੇ ਬਾਇਓਡਾਟਾ ਭੇਜਿਆ।
ਤਾਂ-
ਉਹਨਾਂ ਨੂੰ ਇਹ ਲੱਗਦਾ ਸੀ ਕਿ ਕਰਨੈਲ ਸਿੰਘ ਪੀਰ ਮੁਹੰਮਦ ਸ਼ਾਇਦ ਸਾਡੀ ਇਹਦੇ ਵਿੱਚ ਕੋਈ ਮਦਦ ਕਰ ਸਕਦਾ, ਕਿ ਸਾਨੂੰ ਵੀ ਕਿਸੇ ਤਖਤ ਦਾ, ਕਹਿੰਦੇ ਜੀ ਇਹ ਇੱਕ ਤਖਤ ਦੇ ਜਥੇਦਾਰ ਨੂੰ ਦੋ ਦੋ ਚਾਰਜ ਦਿੱਤੇ, ਸਾਨੂੰ ਵੀ ਇੱਕ ਦਾ ਦੇ ਦਿੱਤਾ ਜਾਵੇ। ਕਹਿੰਦਾ ਜੀ ਮੈਂ ਤਾਂ ਇੱਥੇ ਆਣ ਕੇ ਆਪਣੀ ਕੋਠੀ ਬਣਾ ਲਈ।
ਮਤਲਬ ਹੁਣ ਇਹ ਹਾਲਤ ਹੋ ਗਈ ਕਿ ਆਪਾਂ ਤਰਲੇ ਜਥੇਦਾਰ ਲਈ ਵੀ ਤਰਲੇ ਲੈ ਰਹੇ ਲੋਕ ਇਸ।
ਅਨੰਦਪੁਰ ਸਾਹਿਬ।